ਚਾਹ ਚਾਹ ਦੇ ਵਿੱਚ ਵਿੱਚ ਉੱਥੋਂ ਗੈਪ ਹੋਇਆ ਮੈਂ ਕੈਮਰੇ ਦੀ ਸਾਰੀ ਸੀਸੀਟੀਵੀ ਵੀ ਦਿੱਤੀ ਇਹਨਾਂ ਨੂੰ ਬਟ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ ਹੈ ਮੱਲੇ ਵਾਲਿਆਂ ਨੇ ਔਰ ਮੇਰਾ ਅਚਾਤੋ ਸਾਹਿਬ ਨੇ ਬੜਾ ਬਹੁਤ ਸਾਥ ਦਿੱਤਾ ਕੁਝ ਹੀ ਘੰਟੇ ਜੇ ਮੇਰਾ ਬੱਚਾ ਲਬਾਤਾ ਉਹਨਾਂ ਨੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਹੜੇ ਕਿਹੜੇ ਏਰੀਏ ਤੋਂ ਵਿੱਚੋਂ ਬੱਚਾ ਲੈ ਗਿਆ ਇਹ ਹਾਕਾ ਮੁਹੰਮਦ ਜ਼ੈਰ ਛੇਵੀਂ ਪਾਸੇ ਗੁਰਦੁਆਰੇ ਕੋਲ ਦੀ ਅੱਛਾ ਦੇਖ ਸੀਸੀ ਕੈਮਰੇ ਵੀ ਇੱਕ ਫੁਟੇਜ ਆਈ ਹੈ ਉਹ ਲੇਡੀਸ ਕੋਲ ਜਿਹੜਾ ਬੱਚਾ ਲੈ ਕੇ ਜਾ ਰਹੀ ਉਹ ਮੇਰੇ ਘਰ ਦਾ ਹੀ ਮੈਂਬਰ ਹੈ ਜੀ ਮਤਲਬ ਕਿ ਮੇਰੇ ਭਰਾ ਦੀ ਵਾਈਫ ਹੈ ਹਾਂ ਬਾਕੀ ਮੈਂ ਫਿਰ ਵੀ ਇਹ ਕਹਾਂਗਾ ਫਿਰ ਵੀ ਕਾਰਵਾਈ ਕਰਾਂ ਨਾ ਜੋ ਵੀ ਬੰਦੀ ਕਾਰਵਾਈ ਹੈ ਜੋ ਅਗਰ ਜੇ ਉਹਨੇ ਕੀਤਾ ਤੇ ਉਹਰੇ ਤੋਂ ਬਣੇ ਜੇ ਬਾਕੀ ਮੈਂ ਕਹਿੰਦਾ ਮੇਰਾ ਬੱਚਾ ਤਾਂ ਕਿੱਦਾਂ ਪਹੁੰਚਿਆ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਮੇਰਾ ਬੱਚਾ ਤੁਰ ਕਿੱਦਾ ਜਾਊਗਾ ਨਹੀਂ ਇੰਨੀ ਤੂੰ ਗੁਰਦੇਵ ਨਗਰ ਤੋਂ ਮਿਲਿਆ ਬੱਚਾ ਗੁਰਦੇਵ ਨਗਰ ਕਿੱਦਾਂ ਪਹੁੰਚਿਆ ਇਹਨਾਂ ਨੂੰ ਮੈਂ ਇਹੀ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਇਨਵੈਸਟਿਗੇਟ ਕਰਨ ਵੀ ਮੇਰਾ ਬੱਚਾ ਸੀਸੀਟੀਵੀ ਫੋਟੋ ਚ ਕਢਾਨ ਕਿੱਦਾਂ ਪਹੁੰਚਿਆ ਮੇਰਾ ਬੱਚਾ ਕਿੰਨੇ ਕਹਿਆ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਉਹ ਸਖਸ਼ ਹੈਗਾ ਸਰ ਦੇਖਿਆ ਹਵੇ ਜਿੱਦਾਂ ਬੱਚਾ ਬੜੀ ਤੇ ਜਲਦੀ ਤੁਸੀਂ ਸੀਸੀ ਕੈਮਰੇ ਦੀ ਪਾਲ ਕੀਤੀ ਪਤਾ ਲੱਗ ਗਿਆ ਵੀ ਕੌਣ ਲੱਗੇ ਗਿਆ ਲੱਗਦਾ ਵੀ ਉਹ ਡਰ ਦੇ ਖਾ ਕੇ ਵੀ ਉਹਨਾਂ ਨੇ ਪਾਰਕ ਦੇ ਵਿੱਚ ਛੱਡ ਗਏ ਮੈਨੂੰ ਨਹੀਂ ਲੱਗਦਾ ਜੀ ਮੈਂ ਚਾਹ ਰ ਕੇ ਚਾਹਨਾ ਵੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਉਹ ਸਖਸ਼ ਹੈਗਾ ਜਿਹ ਸਾਨੂੰ ਮੇਰੇ ਬੱਚੇ ਨੂੰ ਜਾਂਦੀ ਜਾਣੀ ਵੀ ਹੈਗੀ ਹੈ ਕੋਈ ਲੜਾਈ ਝਗੜਾ ਵੀ ਪਰਿਵਾਰ ਮੇਰਾ ਪਰਿਵਾਰ ਲੜਾਈ ਝਗੜਾ ਕੋਈ ਨਹੀਂ ਹੈ ਬਾਕੀ ਤੁਹਾਨੂੰ ਪਤਾ ਆਪਸੀ ਅਸੀਂ ਘਰ ਪਰਾਂ ਪਰਾਂ ਅਸੀਂ ਬੜੇ ਖੁਸ਼ ਰਹਿੰਦੇ ਹਾਂ ਸਾਡਾ ਕੋਈ ਆਪਸੀ ਉਹ ਨਹੀਂ ਹੈ ਬਟ ਮੈਨੂੰ ਆਪ ਦੀ ਸਮਝ ਲੱਗ ਰਹੀ ਵੀ ਇਹ ਚੀਜ਼ ਕਿੱਦਾਂ ਹੋ ਗਈ ਬਾਕੀ ਮੈਂ ਉਹ ਜੀ ਕਹਿ ਰਹੇ ਆਂ ਵੀ ਇਹ ਪ੍ਰੋਪਰ ਕਲੀਅਰ ਕਰਨ ਵੀ ਬਾਕੀ ਜਿਨੇ ਵੀ ਕੀਤਾ ਉਹਨਾਂ ਤੋਂ ਬੰਦੀ ਕਾਰਵਾਈ ਪੂਰੀ ਕਰੋ ਤੇ ਹੁਣ ਕਹਿੰਦੇ ਠਾਣੇ 'ਚ ਬੱਚੇ ਮਿਲਿਆ ਤੁਹਾਨੂੰ ਇਹ ਮੈਨੂੰ 5 ਨੰਬਰ ਥਾਣੇ 'ਚ ਬੋਲੋ ਠੀਕ ਹੈ ਕੀ ਕਹਿਣਾ ਚਾਹੋਗੇ ਜਿਹੜਾ ਪੁਲਿਸ ਨੇ ਬੜੀ ਤੇਜ਼ੀ ਨਾਲ ਕੰਮ ਹਾਂਜੀ ਮੈਂ ਐਸਐਚ ਮੇਰੇ ਬੱਚੇ ਨੂੰ ਲਹਾਂਤ ਮੇਰੀ ਸਹਾਇਤਾ ਕੀਤੀ ਇੱਕ ਬਾਪੂ ਦਾ ਬੱਚਾ ਦੇ ਜਿਹੜੇ ਐਸਚ ਨੰਬਰ 700 ਦੇ ਲਈ 3 ਨੰਬਰ ਐਸਚ ਜੁੜ ਗਿਆ ਅੱਜ 3 ਨੰਬਰ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਅਮਰ ਸਿੰਘ ਜੀ ਕੰਮ ਕਿਦਾਂ ਦਾ ਕੀਤਾ ਕੰਮ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ ਕੋਚੀ ਕੋਚੀ ਘਟਿਆ ਜੇ ਮੇਰਾ ਬੱਚਾ ਮੈਨੂੰ ਦਵਾਤਾ ਜੀ ਨੂੰ ਠੀਕ ਹੈ ਮੈਂ ਹੀ ਪ੍ਰਸ਼ਾਸਨ ਨੂੰ ਕਹਿਣਾ ਵਾ ਕਿ ਮੇਰਾ ਜੋ ਵੀ ਜਿਸ ਬੰਦੇ ਨੇ ਮੇਰੇ ਬੱਚੇ ਨੂੰ ਤਰ੍ਹਾਂ ਪੰਚਾਇਆ ਵਾ ਉਹਦੀ ਚੰਗੀ ਦਾ ਤਸੱਲੀ ਕਰਕੇ ਪਤਾ ਕਰਕੇ ਉਹਦੇ ਤੇ ਬੰਦੀ ਕਾਰਵਾਈ ਕਰੋ ਬੰਦੀ ਕਾਰਵਾਈ ਉਹਦੇ ਤੇ ਕੀਤੀ ਜਾ ਬਾਕੀ ਮੇਰਾ ਭਰਾ ਮੈਨੂੰ ਪੂਰੀ ਸਪੋਰਟ ਕਰਦਾ ਮੇਰੇ ਨਾਲ ਉਹਦੇ ਨਾਲ ਕੋਈ ਨਹੀਂ ਹੈਗਾ ਉਹ ਮੇਰੇ ਨਾਲ ਹੱਲ ਕੇ ਰਹਿੰਦਾ ਹੈ ਮਿਲ ਕੇ ਅਸੀਂ ਕੰਮ ਕਰਦੇ ਆ ਮਿਲ ਕੇ ਜੋ ਵੀ ਅਸੀਂ ਕਰਦੇ ਆ ਮੇਰਾ ਭਰਾ ਵੱਲ ਕੋਈ ਲੰਬਾ ਨਹੀਂ ਹੈਗਾ ਭਰਾ ਦੇਵਤਾ ਹੈ ਭਰਾ ਦੇਵਤਾ ਹੈ ਮੇਰਾ ਉਹਨੇ ਵੱਲ ਕੋਈ ਦਿੱਕਤ ਨਹੀਂ ਹੈਗੀ ਬਾਕੀ ਮੈਂ ਫਿਰ ਵੀ ਕਹਿ ਰਿਹਾ ਮਤਲਬ ਹੈ ਕਿ ਜਿੰਨੇ ਕੋਈ ਕੀਤਾ ਉਹ ਦੂਸਿਆ ਕਰ ਰਹੇ ਹਾਂ ਹਾਂ ਬਸ ਜਿੰਨੇ ਜਿੰਨੇ ਕੀਤਾ ਉਹਨਾਂ ਤੋਂ ਦੂਸਿਆਂ ਤੇ ਕਾਰਵਾਈ ਬੰਦੀ ਜੋ ਵੀ ਹੈਗੀ ਹੈ ਕੀਤੀ ਜਾ ਪਰ ਬੱਚੇ ਦੀ ਚਾਚੀ ਜੀ ਨਾ ਉਹ ਹਾਂਜੀ ਹਾਂਜੀ ਬਾਕੀ ਇਦਾਂ ਨਹੀਂ ਬਲਕਿ ਕਲੀਅਰ ਕਰੋ ਕਿ ਉਹਨੇ ਕੀਤਾ ਨਾ ਹੋਵੇ ਤਾਂ ਪਰ ਸੀ ਕੈਮਰਾ ਦੀ ਪਾਵਨਾ ਹੋਣ ਦੀ ਤਾਂ ਲੱਗਦਾ ਵੀ ਵੱਡਾ ਨਹੀਂ ਮਿਲਣਾ ਸੀ ਬੱਚਾ ਬਟਾਸਾ ਵੀ ਹੋ ਸਕਦਾ ਸੀ ਹਾਂਜੀ ਹਾਂਜੀ ਹੋ ਸਕਦਾ ਲੱਗਦਾ ਵੀ ਜਦੋਂ ਪਿੱਛੇ ਸਮੇਂ 'ਚ ਇੱਕ Shimla Puri ਤੇ ਜੋ ਹੈ ਇੱਕ ਟਵਾ ਤੇ ਲੈ ਕੇ ਗਏ ਸੀ ਹਾਂਜੀ ਹਾਂਜੀ ਲੈ ਕੇ ਗਏ ਸੀ ਉਦੋਂ ਵੱਡਾ ਆਸਾ ਹਾਂਜੀ ਲੱਗਦਾ ਸੀ ਵੀ ਇਹਨਾਂ ਨੂੰ ਵੀ ਵੱਡਾ ਆਸਾ ਕਰਨਾ ਸੀ ਹੁਣ ਕੁਝ ਨਹੀਂ ਕਹਿ ਸਕਦੇ ਜੀ ਉਹਦੇ ਉਹਦੇ ਦਿਮਗ 'ਚ ਕੀ ਚੱਲ ਰਿਹਾ ਜੀ ਹੋ ਸਕਦਾ ਹੋ ਸਕਦਾ ਸੀ ਬਾਕੀ ਬੜੀ ਸਪੋਰਟ ਕੀਤੀ ਇਹਨਾਂ ਨੇ ਜਿਹਦੇ ਕਰਕੇ ਮੇਰਾ ਬੱਚਾ ਮੈਨੂੰ ਮਿਲ ਗਿਆ ਮਿਸ ਹੋਇਆ ਸੀਗਾ ਤੇ ਇਹਦਾ ਬ੍ਰਹਾਮਤ ਹੋ ਗਿਆ ਪਰ ਹੁਣ ਇਨਵੈਸਟੀਗੇਟ ਕਰਦੇ ਆ ਵੀ ਬੱਚਾ ਕਿਵੇਂ ਗਿਆ ਕਿੱਥੇ ਉੱਥੇ ਪਹੁੰਚਿਆ ਉਹ ਇਨਵੈਸਟੀਗੇਸ਼ਨ ਕਰਕੇ ਫਿਰ ਤੁਹਾਨੂੰ ਅਸੀਂ ਸਾਰੀ ਬਾਤ ਤੋਂ ਸੀਨੀਅਰ ਅਫਸਰ ਆਪਣੀ ਪ੍ਰੈਸ ਕਾਨਫਰੰਸ ਕਰਕੇ ਸਾਰਾ ਕਲੀਅਰ ਕਰ ਦੇਣੀ ਹੈ ਸਰ ਕਿਹੜੇ ਥਾਣੇ ਕਿਹੜੇ ਥਾਣੇ ਦਾ ਮਾਮਲਾ ਸੀ ਔਰ ਕਿਹੜੇ ਥਾਣੇ ਚੋਂ ਬੱਚਾ ਬ੍ਰਹਾਮਤ ਹੋਇਆ ਇਹ ਤਿੰਨ ਨੰਬਰ ਡਿਵੀਜ਼ਨ ਦੇ ਵਿੱਚ ਬੱਚਾ ਮਿਸ ਹੋਇਆ ਸੀਗਾ ਤੇ ਉਸ ਤੋਂ ਬਾਅਦ ਸਾਰੇ ਸਾਰੇ ਪਾਸੇ ਸਰਕੂਲੇਟ ਕੀਤਾ ਸੀਗਾ ਚਲੋ ਪਰ ਪ੍ਰਮਾਤਮੇ ਕਿਰਪਾ ਕਰੇ ਸਹੀ ਸਾਮ ਨੂੰ ਮਿਲ ਗਿਆ ਪੰਜ ਰੌਟ ਪੰਜ ਰੌਟ ਚਾਰ ਪੰਜ ਘੰਟੇ ਦੇ ਵਿੱਚ ਤੇ ਸਸ ਸੀਸੀ ਕੈਮਰੇ ਜਿਹੜੀ ਫੁਟੇਜ ਆਈ ਹੈ ਉਹ ਲੇਡੀਜ਼ ਕੌਣ ਹੈ ਜੀ ਉਹ ਹਾਲੇ ਕਲੀਅਰ ਕਰਦੇ ਆ ਵੀ ਕੀ ਦੀ ਹੈਗੀ ਆ ਹਾਲੇ ਸਾਨੂੰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਸਾਨੂੰ ਐਸੋਸੀਏਸ਼ਨ ਦਾ ਪਾਰਟ ਆ ਜੋ ਵੀ ਹੋਊਗਾ ਜਿਹਦੇ ਵੀ ਉਹਦੇ ਪਾਰਟ ਆ